ਜਦੋਂ ਅੱਜ ਦੇ ਦੌਰ ਵਿੱਚ ਜਦੋਂ ਬੜੇ ਹਮਲੇ ਆਪਣੇ ਤੇ ਹੋ ਰਹੇ ਹੈ, ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਹੈ, ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ। ਦੇਖੋ, ਆਪਣੀ ਤਾਕਤ, ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ, ਤਖਤ ਸਾਹਿਬਾਨ ਤੇ ਆਪਣੀ ਸ਼ਕਤੀ ਮਿਲਦੀ ਹੈ। ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ, ਤਖਤ ਪਟਨਾ ਸਾਹਿਬ ਤੋਂ ਲੈ ਕੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ, ਉਹਦੇ ਬਾਅਦ SGPC ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਹੈ। ਤੇ ਇਸ ਸਮੇਂ 'ਚ ਆਪਣੀ ਸਾਰੀ ਸਮੁੱਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ, ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਣੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ, ਤਾਂ ਹੀ ਆਪਾਂ ਜਿੱਤ ਸਕਾਂਗੇ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਣ ਰੱਖਿਆ ਧਾਮੀ ਸਾਹਿਬ ਨੇ। ਪਾਰਟੀ ਦੇ ਵਫਾਦਾਰ ਸਿਪਾਹੀ ਹੈ, ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ SGPC ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਧਾਮੀ ਸਾਹਿਬ ਨਾਲ, ਜਿਹਨੇ ਸਾਰੀ ਸਮੁੱਚੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ।
Harjinder Singh Dhami ਨੂੰ ਮਨਾਉਣ ਦੇ ਲਈ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਗਏ ਸੀ, ਜਿੱਥੇ ਉਹਨਾਂ ਅਸਤੀਫਾ ਵਾਪਸ ਲੈਣ ਦੇ ਲਈ ਹਰਜਿੰਦਰ ਸਿੰਘ ਧਾਮੀ ਨੂੰ ਮਨਾ ਲਿਆ। ਇਹਨਾਂ ਦੀ ਮੀਟਿੰਗ ਚੱਲੀ। ਸੁਖਬੀਰ ਸਿੰਘ ਬਾਦਲ ਨੇ ਮਹਿਜ਼ ਪੰਦਰਾਂ ਮਿੰਟ ਦੀ ਮੀਟਿੰਗ ਦੇ ਵਿੱਚ ਅਸਤੀਫਾ ਵਾਪਸ ਲੈਣ ਦੇ ਲਈ ਉਹਨਾਂ ਨੂੰ ਮਨਾ ਲਿਆ। ਹੁਣ ਤਿੰਨ ਦਿਨਾਂ ਬਾਅਦ ਹੀ ਜਥੇਦਾਰ Harjinder Singh Dhami ਆਪਣਾ ਅਹੁਦਾ ਮੁੜ ਸੰਭਾਲ ਲੈਣਗੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਖਿਆ ਗਿਆ ਕਿ ਲਗਾਤਾਰ ਸਿੱਖ ਕੌਮ ਤੇ ਹਮਲੇ ਹੁੰਦੇ ਪਏ ਨੇ, ਸਿੱਖਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਜਿਸ ਕਾਰਨ ਸਿੱਖ ਕੌਮ ਨੂੰ ਇੱਕ ਹੋਣਾ ਪਵੇਗਾ। ਉਹਨਾਂ ਵੱਲੋਂ ਆਖਿਆ ਗਿਆ ਕਿ ਹਰਜਿੰਦਰ ਸਿੰਘ ਧਾਮੀ ਨੂੰ ਮਨਾ ਲਿਆ ਗਿਆ ਹੈ, ਜਲਦੀ ਹੀ ਉਹ ਅੰਮ੍ਰਿਤਸਰ ਦੇ ਵਿੱਚ ਜਾ ਕੇ ਆਪਣਾ ਅਹੁਦਾ ਸੰਭਾਲ ਲੈਣਗੇ।
Akali Dal ਦੇ ਪ੍ਰਧਾਨ ਸਾਹਿਬ ਭੂੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸ਼ਖਸੀਅਤ ਬਾਰੇ ਗੱਲਾਂ ਕੀਤੀਆਂ। ਧਾਮੀ ਸਾਹਿਬ ਦਾ ਪਰਿਵਾਰ, ਉਹਨਾਂ ਦਾ ਪਿਛੋਕੜ, ਉਹਨਾਂ ਦੀ ਸੇਵਾ, ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਿਹਾ ਹਿਸਟੋਰਿਕ ਇਤਿਹਾਸ ਹੋਏ। ਸਾਨੂੰ ਬੜੀ ਖੁਸ਼ੀ ਹੈ ਕਿ ਜਦੋਂ ਅੱਜ ਦੇ ਦੌਰ ਵਿੱਚ ਜਦੋਂ ਬੜੇ ਹਮਲੇ ਆਪਣੇ ਤੇ ਹੋ ਰਹੇ ਹੈ, ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਹੈ, ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ। ਦੇਖੋ, ਆਪਣੀ ਤਾਕਤ, ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ, ਤਖਤ ਸਾਹਿਬਾਨ ਤੇ ਆਪਾਂ ਨੂੰ ਸ਼ਕਤੀ ਮਿਲਦੀ ਹੈ। ਤੁਸੀਂ ਦੇਖਿਆ ਹੈ ਕਿ ਜਿਵੇਂ ਤਖਤ ਹਜ਼ੂਰ ਸਾਹਿਬ ਤੋਂ ਲੈ ਕੇ, ਤਖਤ ਪਟਨਾ ਸਾਹਿਬ ਤੋਂ ਲੈ ਕੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ, ਉਹਦੇ ਬਾਅਦ SGPC ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਹੈ। ਤੇ ਇਸ ਸਮੇਂ 'ਚ ਆਪਣੀ ਸਾਰੀ ਸਮੁੱਚੀ ਕੌਮ ਨੂੰ ਇਕੱਠੇ ਹੋ ਕੇ, ਆਪਣੀ ਏਕਤਾ, ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਣੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ, ਤਾਂ ਹੀ ਆਪਾਂ ਜਿੱਤ ਸਕਾਂਗੇ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਣ ਰੱਖਿਆ ਧਾਮੀ ਸਾਹਿਬ ਨੇ। ਪਾਰਟੀ ਦੇ ਵਫਾਦਾਰ ਸਿਪਾਹੀ ਹੈ, ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ SGPC ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ। ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਧਾਮੀ ਸਾਹਿਬ ਨਾਲ, ਜਿਹਨੇ ਸਾਰੀ ਸਮੁੱਚੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।